ਬੇਅਦਬੀ ਕੀਤੀ ਆ, ਅੱਜ ਇਹਨਾਂ ਨੇ ਬੇਅਦਬੀ ਕੀਤੀ ਆ। ਮੈਂ ਇਹਨਾਂ ਨੂੰ ਕੱਲੀ 3 ਸਾਲ ਤੋਂ ਕਹਿ ਰਹੀ ਹਾਂ। ਆ ਮੇਰੇ ਕੋਲੇ ਦੇਖੋ ਚਿੱਠੀਆਂ ਦਾ ਥੱਬਾ, ਜਿਹੜੀ ਮੈਂ ਅਕਾਲ ਤਖਤ ਦਿੱਤੀ ਹੈ, ਜਿਹੜੀ ਮੈਂ ਜੱਜਾਂ ਨੂੰ ਦਿੱਤੀ ਹੈ, ਇਹਨਾਂ ਦੇ ਖਿਲਾਫ ਦਿੱਤੀਆਂ ਵਾ। ਇਹਨਾਂ ਨੇ ਜਿਸ ਬੀਬੀ ਦੇ ਨਾਲ ਨਾਲ ਲੱਗ ਕੇ ਕੀਤਾ, ਮੈਂ ਨਾਲ ਨਾਲ ਕੀਤਾ। 5 ਮਹੀਨਿਆਂ ਤੋਂ ਮੈਨੂੰ ਰੋਜ਼ ਦਾ ਟਾਈਮ ਦਿੱਤਾ ਜਾਂਦਾ ਇਹਨਾਂ ਨੇ। 5 ਮਹੀਨਿਆਂ ਨੂੰ ਮੈਨੂੰ ਉਹਨਾਂ ਰੋਜ਼ ਦਾ ਟਾਈਮ ਦਿੱਤਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸ਼ਿਵਾਂਗੀ, ਤੁਸੀਂ ਸਾਰੇ ਦੇਖ ਰਹੇ ਹੋ headlines24। ਇਹ ਤਸਵੀਰ ਤੁਹਾਨੂੰ ਦਿਖਾਉਣ ਲੱਗੇ ਹਾਂ ਲੁਧਿਆਣਾ ਦੇ ਡਿਵੀਜ਼ਨ ਨੰਬਰ 3 ਦੀਆਂ, ਜਿੱਥੇ ਕਿ ਜੋ ਸ਼ਰਧਾਲੂ ਨੇ, ਜੋ ਸੰਗਤ ਹੈ, ਹੁਣ ਦਰੀਆਂ ਵਿਛਾ ਕੇ ਸੜਕ ਤੇ ਬਹਿ ਗਈ ਹੈ। ਸੜਕ ਜਾਮ ਕਰ ਦਿੱਤਾ ਗਿਆ ਉਹਨਾਂ ਵੱਲੋਂ ਤੇ ਉਹਨਾਂ ਦਾ ਕਹਿਣਾ ਹੈ ਕਿ ਗੁਰਦੁਆਰਾ ਗਊ ਘਾਟ ਦੇ ਵਿੱਚ, ਪ੍ਰਾਚੀਨ ਗੁਰਦੁਆਰਾ ਸਾਹਿਬ ਦੇ ਵਿੱਚ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਹੋਈ ਹੈ। ਬੇਅਦਬੀ ਦੀ ਘਟਨਾ ਤੋਂ ਬਾਅਦ ਇਹਨਾਂ ਵੱਲੋਂ ਉੱਚ ਅਧਿਕਾਰੀਆਂ ਤੱਕ ਪਹੁੰਚ ਵੀ ਕੀਤੀ ਜਾਂਦੀ ਹੈ, ਸ਼੍ਰੀ ਅਕਾਲ ਤਖਤ ਤੇ ਜਾ ਕੇ ਪੇਸ਼ ਵੀ ਹੁੰਦੇ ਨੇ। ਉਸ ਦੇ ਬਾਵਜੂਦ ਇਹਨਾਂ ਦਾ ਇਹ ਆਰੋਪ ਹੈ ਕਿ ਇਹਨਾਂ ਦੇ ਕਹੇ ਮੁਤਾਬਿਕ ਕੋਈ ਕਾਰਵਾਈ ਨਹੀਂ ਹੁੰਦੀ ਹੈ, ਜਿਸ ਤੋਂ ਤੰਗ ਪਰੇਸ਼ਾਨ ਹੋ ਕੇ ਹੁਣ ਇਹ ਸੜਕਾਂ ਤੇ ਬੈਠਣ ਨੂੰ ਮਜਬੂਰ ਨੇ। ਤਸਵੀਰਾਂ ਮੈਂ ਆਪਣੇ ਕੈਮਰਾ ਪਰਸਨ ਨੂੰ ਕਹੂੰਗੀ ਉਹ ਤੁਹਾਨੂੰ ਦਿਖਾਣ ਕਿ ਕਿਸ ਤਰ੍ਹਾਂ ਗਿਣਤੀ ਲਗਾਤਾਰ ਸੰਗਤਾਂ ਦੀ ਵੱਧਦੀ ਜਾ ਰਹੀ ਹੈ ਜੋ ਕਿ ਇੱਥੇ ਬੈਠੇ ਨੇ, ਹੁਣ ਇਨਸਾਫ ਦੀ ਮੰਗ ਕਰ ਰਹੇ ਨੇ, ਬੇਅਦਬੀ ਕਰਨ ਵਾਲਿਆਂ ਖਿਲਾਫ ਕਾਰਵਾਈ ਦੀ ਮੰਗ ਕਰਦੇ ਹੋਏ ਨਜ਼ਰ ਆ ਰਹੇ ਨੇ। ਹੁਣ ਗੱਲਬਾਤ ਕਰਾਂਗੇ ਸੰਗਤਾਂ ਨਾਲ ਵੀ, ਅਧਿਕਾਰੀਆਂ ਨਾਲ ਵੀ ਤੇ ਕਮੇਟੀ ਜਿਹੜੀ ਅੰਦਰ ਬੈਠੀ ਉਹਨਾਂ ਦੇ ਮੈਂਬਰਾਂ ਨਾਲ ਵੀ।
ਜਦ ਤੱਕ ਉਹ ਇਹਨਾਂ ਤੇ ਕਾਰਵਾਈ ਨਹੀਂ ਹੁੰਦੀ, ਅਸੀਂ ਇੱਥੋਂ ਨਹੀਂ ਉੱਠਣਾ ਹੈਗਾ। ਇਹਨਾਂ ਸਾਰੇ ਇਹ ਇੱਕ ਬੀਬੀ ਦੇ ਮਗਰ ਲੱਗੇ ਹੋਏ ਆ। ਇੱਕ ਬੀਬੀ ਜਿਹਦੀ ਪੋਲੀਟੀਕਲ ਪਾਵਰ ਹੈਗੀ ਆ, ਜਿਹੜੀ ਪੋਲੀਟੀਕਲ ਪਾਵਰ ਉਹਦਾ ਨੇਤਾ ਉਹਦੇ ਨਾਲ ਹੈ, ਉਸ ਕਰਕੇ ਇਹ ਸਭ ਕੁਝ ਕਰਦੇ ਆ। ਇਹ ਗੁਰੂ ਨੂੰ ਭੁੱਲ ਚੁੱਕੇ ਹੋਏ ਆ। ਇਹਨਾਂ ਨੂੰ ਗੁਰੂ ਦੀ ਮਾਨ ਮਰਿਆਦਾ ਦਾ ਕੋਈ ਧਿਆਨ ਨਹੀਂ ਹੈਗਾ। ਪਿਛਲੇ 3 ਸਾਲਾਂ ਤੋਂ ਮੈਂ ਇਕੱਲੀ ਇਸ ਗੱਲ ਦੇ ਲਈ ਗੱਲ ਕਰ ਰਹੀ ਸੀ। 6 ਮਹੀਨਿਆਂ ਤੋਂ ਪੂਰੀ ਸੰਗਤ ਨੂੰ ਪਤਾ ਲੱਗਣਾ ਸ਼ੁਰੂ ਹੋ ਗਿਆ। ਅਸੀਂ ਗੁਰਦੁਆਰੇ ਦੀ ਬਦਨਾਮੀ ਨਾ ਹੋਣ ਪਿੱਛੇ ਅਸੀਂ ਗੱਲ ਬਾਹਰ ਨਹੀਂ ਕੱਢ ਰਹੇ ਸੀ। ਅਸੀਂ ਗੁਰਦੁਆਰੇ ਦੀ ਬਦਨਾਮੀ ਤੋਂ ਬਚ ਰਹੇ ਸੀ। ਇਹਨਾਂ ਨੇ ਗੁਰੂ ਨੂੰ ਬੇਅਦਬ ਕਰਤਾ, ਅਸੀਂ ਉਸ ਪਿੱਛੇ ਖੜੇ ਆ ਜੀ। ਅੱਜ ਇਹਨਾਂ ਨੂੰ ਸਜ਼ਾ ਮਿਲਣੀ ਚਾਹੀਦੀ ਹੈ, ਜੋ ਕੁਛ ਇਹਨਾਂ ਨੇ ਕੀਤਾ ਸਜ਼ਾ ਮਿਲਣੀ ਚਾਹੀਦੀ ਹੈ। ਗੁਰਦੁਆਰੇ ਦੀ ਬਦਨਾਮੀ ਤੋਂ ਜ਼ਿਆਦਾ ਗੁਰੂ ਦੇ ਨਾਲ ਜੋ ਕੀਤਾ ਉਹ ਜ਼ਿਆਦਾ ਮਾਇਨੇ ਰੱਖਦਾ। ਅਸੀਂ ਉਸ ਪਿੱਛੇ ਬੈਠੇ ਆ ਜੀ। ਅਸੀਂ ਕਾਰਵਾਈ ਦੀ ਮੰਗ ਚਾਹੁੰਦੇ ਆ।
3 ਸਾਲ ਬਾਅਦ ਹੁਣ ਸੜਕ ਤੇ ਬੈਠਣ ਨੂੰ ਮਜਬੂਰ, ਇਹ ਇਦਾਂ ਦਾ ਹੁਣ ਕੀ?
ਅਸੀਂ ਗੁਰਦੁਆਰੇ ਦੀਆਂ ਗੱਲਾਂ ਬਾਹਰ ਨਾ ਆਣ, ਗੁਰਦੁਆਰੇ ਦੀਆਂ ਇਹਨਾਂ ਦੀਆਂ ਆਪਸ ਦੀਆਂ ਗੱਲਾਂ ਜੋ ਕੁਝ ਕਰਦੇ ਆ ਸੰਗਤ ਨੂੰ ਨਾ ਪਤਾ ਚੱਲੇ, ਇਹਦੇ ਪਿੱਛੇ ਅੰਦਰ ਬੈਠ ਕੇ ਗੱਲ ਕਰਦੇ ਸੀ। ਹੁਣ 5-6 ਮਹੀਨੇ ਤੋਂ ਸੰਗਤ ਨੂੰ ਪਤਾ ਲੱਗਣਾ ਸ਼ੁਰੂ ਹੋ ਗਿਆ, ਸਾਰਿਆਂ ਨੂੰ ਪਤਾ ਲੱਗਣਾ ਸ਼ੁਰੂ ਹੋ ਗਿਆ। ਹੁਣ ਇਹਨਾਂ ਨੇ ਅਕਾਲ ਤਖਤ ਤੋਂ ਹੁਕਮ ਆਏ ਆ, ਉਹਨਾਂ ਦੀ ਉਹਦੀ ਨਾ ਮਨਜ਼ੂਰੀ ਕਰਦਿਆਂ ਹੋਇਆ ਟੇਪ ਲੱਗੀ ਹੋਣ ਦੇ ਬਾਵਜੂਦ ਅੱਜ ਸਵੇਰੇ 10:15 ਵਜੇ ਇਹਨਾਂ ਨੇ ਅਲਮਾਰੀਆਂ ਖੋਲੀਆਂ, ਉਹਦੇ ਪਿੱਛੇ ਸੰਗਤ ਆ ਕੇ ਇੱਥੇ ਬੈਠੀ ਹੈ ਜੀ।
ਨਾ ਮਨਜ਼ੂਰੀ ਜਦ ਉਹਨਾਂ ਨੇ ਕਰਤੀ ਤੇ ਫਿਰ ਪ੍ਰਸ਼ਾਸਨ ਨੂੰ ਅੱਗੇ ਲੈ ਕੇ ਆਉਣਾ ਸੀ।
ਪ੍ਰਸ਼ਾਸਨ ਤੋਂ ਮੰਗ ਕਰਦੇ ਆ ਦੋਸ਼ੀਆਂ ਨੂੰ ਸਜ਼ਾ ਮਿਲੇ ਜੀ। ਅਸੀਂ ਉਸ ਪਿੱਛੇ ਆਏ ਆ ਜੀ।
ਪਹਿਲਾਂ ਕੋਈ ਕਾਰਵਾਈ ਦੀ ਮੰਗ ਨਹੀਂ ਕੀਤੀ? ਪਹਿਲਾਂ ਪਹੁੰਚੇ
ਕੀਤੀ ਹੈ ਜੀ, ਅਕਾਲ ਤਖਤ ਦਾ ਸਿੱਖ ਜੁਡੀਸ਼ੀਅਲ ਕੋਰਟ ਅਲੱਗ ਤੋਂ ਆ ਜੀ। ਉਹ ਚਿੱਠੀਆਂ ਉਹਨਾਂ ਦੇ ਜਿਹੜੀਆਂ ਮੈਂ ਤੁਹਾਨੂੰ ਹੁਣੇ ਦਿਖਾਈਆਂ ਸੀ, ਉਹ ਚਿੱਠੀਆਂ ਅਸੀਂ ਉਹਨਾਂ ਨੂੰ ਦੇ ਕੇ ਆਏ ਆ ਜੀ। ਉਹਨਾਂ ਦੇ ਕਾਰਵਾਈ ਪਾਈ ਹੈ ਜੀ। ਸਾਨੂੰ ਇਹੀ ਹੌਸਲਾ ਦਿੱਤਾ ਗਿਆ ਕਿ ਹੋ ਜਾਏਗਾ, ਹੋ ਜਾਏਗਾ। ਸਭ ਆਪਸ ਮਿਲੇ ਭੁਗਤ ਆ ਜੀ। ਕਿਸੇ ਨੂੰ ਕੋਈ ਗੁਰੂ ਦੀ ਪਰਵਾਹ ਨਹੀਂ ਹੈਗੀ ਗੀ, ਕਿਸੇ ਨੂੰ ਪਰਵਾਹ ਨਹੀਂ ਹੈਗੀ ਗੀ। ਅੱਜ ਪਹਿਲੇ ਮੈਂ ਇਕੱਲੀ ਸੀ, ਅੱਜ ਮੇਰੇ ਨਾਲ ਪੂਰੀ ਸੰਗਤ ਹੈਗੀ ਆ। ਮੈਂ ਚਾਹੁੰਦੀ ਹਾਂ ਸੰਗਤ ਨੂੰ ਸਾਰੀ ਨੂੰ ਪਤਾ ਲੱਗੇ, ਸਾਰਿਆਂ ਤੱਕ ਇਹ ਗੱਲ ਜਾਵੇ, ਕੋਈ ਇਸ ਤਰ੍ਹਾਂ ਦੀ ਬੇਅਦਬੀ ਕਰ ਨਾ ਸਕੇ।
ਸਰ ਜੀ, ਸਰ, ਕਿਵੇਂ ਦੇਖ ਰਹੇ ਹੋ ਪ੍ਰੋਟੈਸਟ ਤੇ ਹੁਣ ਬੈਠੇ ਨੇ ਰੋਡ ਜਾਮ ਕਰਕੇ, ਲਗਾਤਾਰ ਇਨਸਾਫ ਦੀ ਮੰਗ ਕਰਦੇ ਨੇ, ਕੀ ਹੁਣ ਕਾਰਵਾਈ?
ਮੈਡਮ, ਇਸ ਤਰ੍ਹਾਂ ਹੈਗਾ ਹੈ ਜੀ, ਇਹਨਾਂ ਵੱਲੋਂ ਕੋਈ ਵੀ ਨੁਮਾਇੰਦਾ ਹਜੇ ਸਾਡੇ ਕੋਲ ਕਿਸੇ ਵੀ ਰੂਪ ਦੇ ਵਿੱਚ ਦਰਖਾਸਤ ਲੈ ਕੇ ਜਾਂ ਕੋਈ ਵੀ ਲਿਖਤੀ ਰੂਪ ਦੇ ਵਿੱਚ ਰੋਸਾ ਪ੍ਰਗਟ ਕਰਨ ਨਹੀਂ ਆਇਆ ਹੈ। ਮੈਂ ਇਹਨਾਂ ਨੂੰ ਇਹੀ ਬਾਰ-ਬਾਰ ਅਪੀਲ ਕਰ ਰਿਹਾ ਕਿ ਤੁਸੀਂ ਲਾਅ ਐਂਡ ਆਰਡਰ ਸਥਿਤੀ ਜਾਂ ਕਿਸੇ ਵੀ ਤਰੀਕੇ ਦਾ ਕਾਨੂੰਨ ਜਿਹੜਾ ਹੈਗਾ ਆ ਆਪਣੇ ਹੱਥ ਦੇ ਵਿੱਚ ਨਾ ਲਿਆ ਜਾਵੇ। ਅਸੀਂ ਇੱਕ ਬੜੇ ਹੀ ਸ਼ਾਂਤਮਈ ਤਰੀਕੇ ਦੇ ਨਾਲ, ਇੱਕ ਬੜੇ ਪਿਆਰ ਦੇ ਤਰੀਕੇ ਨਾਲ ਜਿਹੜੇ ਆਪਣਾ ਰਿਸਪੈਕਟੇਬਲ ਸਰਦਾਰ ਸਾਹਿਬ ਜਾਂ ਸਾਡੀਆਂ ਮਾਤਾਵਾਂ ਭੈਣਾਂ ਇੱਥੇ ਬੈਠੇ ਹੈਗੇ ਨੇ, ਇਹਨਾਂ ਦੀਆਂ ਗੱਲਬਾਤ ਸੁਣ ਰਹੇ ਆ ਤੇ ਇਹਨਾਂ ਨੂੰ ਇਹ ਅਪੀਲ ਕਰ ਰਹੇ ਹਾਂ ਕਿ ਤੁਸੀਂ ਸਾਡੇ ਕੋਲ ਆਓ, ਜੋ ਲਿਖਤੀ ਰੂਪ ਦੇ ਵਿੱਚ ਔਨ ਫੈਕਟਸ ਔਨ ਰਿਕਾਰਡ ਸਾਡੇ ਕੋਲ ਕੋਈ ਵੀ ਕੋਈ ਡਿਵੈਲਪਮੈਂਟਸ ਆਉਣਗੀਆਂ, ਅਸੀਂ ਉਹਦੇ ਵਿੱਚ ਜੋ ਬਣਦਾ ਜੋ ਹੋਏਗਾ ਐਸ ਪਰ ਲਾਅ ਅਸੀਂ ਕਰਾਂਗੇ।
ਨਹੀਂ, ਜਿੱਦਾਂ ਇਹ ਕਹਿ ਰਹੇ ਕਿ ਇੱਥੇ ਹੀ ਅਪੀਲ, ਇੱਥੇ ਹੀ ਦਲੀਲ, ਇੱਥੇ ਹੀ ਇਨਸਾਫ ਹੋਵੇ, ਕਿਉਂਕਿ 3 ਸਾਲ ਦਾ ਸੰਘਰਸ਼ ਇਹ ਦੱਸਦੇ ਪਏ ਆ।
ਜੀ, ਇਸ ਤਰ੍ਹਾਂ ਹੈ, ਸਾਨੂੰ ਇਹ ਚੀਜ਼ ਸਮਝਣੀ ਪੈਣੀ ਹੈ ਕਿ ਇੱਕ ਲਾਅ ਦਾ ਕੋਰਸ ਆਫ ਪ੍ਰੋਸੀਜਰ ਹੈ, ਉਸ law of course of procedure ਦੇ ਨਾਲ ਸਾਨੂੰ ਵੀ ਕੰਪਲਾਈ ਕਰਨਾ ਪੈਣਾ ਤੇ ਇਹਨਾਂ ਨੂੰ ਕੋਆਪਰੇਟ ਕਰਨਾ ਪੈਣਾ। ਜੇ ਉਹਦੇ ਵਿੱਚੋਂ ਚਾਹੇ ਕੋਈ ਵੀ ਆਈਦਰ ਪਾਰਟੀ ਕੋਆਪਰੇਟ ਨਹੀਂ ਕਰਦੀ ਹੈ ਤੇ ਅਸੀਂ ਉਹਨਾਂ ਨੂੰ ਕਾਉਂਸਲਿੰਗ ਕਰਾਂਗੇ, ਉਹਨਾਂ ਨੂੰ ਸਮਝਾਵਾਂਗੇ, ਉਹਨਾਂ ਨਾਲ ਗੱਲਬਾਤ ਕਰਾਂਗੇ ਤੇ ਮੈਨੂੰ ਪੂਰਾ ਵਿਸ਼ਵਾਸ ਹੈ ਕਿ ਇਹ ਸਾਡੇ ਨਾਲ ਕੋਆਪਰੇਟ ਕਰਨਗੇ।
ਜੀ, ਅੱਛਾ, ਜਾਮ ਵੀ ਦੇਖਿਆ ਜਾ ਰਿਹਾ, ਉਹਦੇ ਲਈ ਰੂਟਸ ਡਾਇਵਰਟ ਕਰਨ ਦੇ ਕੋਈ ਆਦੇਸ਼ ਨੇ ਜਾਂ?
ਵਾਹਿਗੁਰੂ ਜੀ ਕੀ ਫਤਿਹ। ਮੈਂ ਇਹਦੇ ਵਿੱਚ ਇਹ ਕਹਿਣਾ ਚਾਹੁੰਦਾ ਵਾਂ ਵੀ ਜਿਹੜੀ ਗੁਰੂ ਘਰ ਦੀ ਮਰਿਆਦਾ ਨੂੰ ਇਹ ਜਾਣ ਕੇ ਭੰਗ ਕਰਦੇ ਪਿਆ ਜੀ। ਇੱਕ ਤਾਂ ਇੱਥੇ ਕਿਸੇ ਕਿਸਮ ਦੀ ਕੋਈ ਬੇਅਦਬੀ ਨਹੀਂ ਹੋਈ, ਜਾਣ ਬੁੱਝ ਕੇ ਗੁਰੂ ਗ੍ਰੰਥ ਸਾਹਿਬ ਦੀ ਆੜ ਵਿੱਚ ਸਾਨੂੰ ਮੁਲਾਜ਼ਮਾਂ ਨੂੰ ਬਦਨਾਮ ਕੀਤਾ ਜਾ ਰਿਹਾ। ਪਹਿਲਾਂ ਤਾਂ ਜਿਹੜੇ ਇਹਨਾਂ ਝੂਠੇ ਇਲਜ਼ਾਮ ਲਾਏ ਨੇ, ਬੇਬੇ ਨਾਨਕੀ ਇਸਤਰੀ ਸਤਸੰਗ ਸਭਾ ਹੈ, ਆਪਣੀ ਸੁਸਾਇਟੀ ਹੈ ਜੀ ਗੁਰੂ ਘਰ ਦੀ, ਉਹਨਾਂ ਪਾਸ ਸੈਂਚੀ ਸਾਹਿਬ ਨੇ ਪਈਆਂ ਜੀ। ਇਹਨਾਂ ਕਹਿਣ ਮੁਤਾਬਕ ਵੀ ਅਸੀਂ ਉਹਨਾਂ ਨੂੰ ਦਿੱਤੀਆਂ ਨੇ ਸੈਂਚੀ ਸਾਹਿਬ, ਵੀ ਉਹਨਾਂ ਦੀ ਸਾਂਭ ਸੰਭਾਲ ਸਹੀ ਤਰੀਕੇ ਨਾਲ ਨਹੀਂ ਹੋ ਰਹੀ। ਆਪਾਂ ਇਹਨਾਂ ਨੂੰ ਬੜੀ ਵਾਰ ਬਹਾਲ ਕੇ ਕੋਸ਼ਿਸ਼ ਕੀਤੀ ਵੀ ਆਪਸ ਵਿੱਚ ਬਹਿ ਕੇ ਤੁਸੀਂ ਵੀ ਜੋ ਵੀ ਹੈਗਾ ਵੀ ਦੇਖ ਲਓ, ਪਰ ਅੱਜ ਮਿਤੀ 14 ਤਰੀਕ ਨੂੰ ਸਾਡੇ ਹੈੱਡ ਗ੍ਰੰਥੀ ਸਾਹਿਬ ਸੋਹਣ ਸਿੰਘ ਜੀ, 24 ਤਰੀਕ ਅੱਜ, ਤੇ ਭਾਈ ਲਖਵਿੰਦਰ ਸਿੰਘ ਮੀਤ ਮੈਨੇਜਰ ਸਾਹਿਬ, ਸਾਡੇ ਸੇਵਾਦਾਰ ਇੱਕ ਦੋ ਨਾਲ ਸੰਗਤ ਦੇ ਦੋ ਚਾਰ ਬੰਦੇ ਸੀ, ਬੀਬੀ ਜੀ ਆਏ ਨੇ, ਉਹਨਾਂ ਅਲਮਾਰੀ ਖੁਲ੍ਹਾ ਕੇ ਦਿਖਾਈ ਹੈ ਜੀ। ਕਿਸੇ ਗੱਲ ਦੀ ਕੋਈ ਵੀ ਉਹਦੇ ਵਿੱਚ ਊਣਤਾਈ ਨਹੀਂ ਨਿਭੀ, ਬੜੇ ਵਧੀਆ ਤਰੀਕੇ ਨਾਲ ਸੈਂਚੀ ਸਾਹਿਬ ਰੱਖੇ ਹੋਏ ਨੇ। ਇਹਨਾਂ ਦੇ ਜਿੰਨੇ ਵੀ ਇਲਜ਼ਾਮ ਸਾਰੇ ਝੂਠੇ ਨੇ ਜੀ, ਜਾਣ ਕੇ ਗੁਰੂ ਘਰ ਬਦਨਾਮ।
ਕਿਹਾ ਕਿ ਵੀ ਤਰੀਕ ਮੰਗਲਵਾਰ ਦੀ ਰੱਖੀ ਗਈ ਸੀ, ਤੁਸੀਂ ਅੱਜ ਸ਼ੁੱਕਰਵਾਰ ਹੀ ਕਿਉਂ ਕਰ ਲਿਆ ਫਿਰ?
ਸਰ, ਇਦਾਂ ਮੈਂ ਦੱਸਦਾ ਸਰ, ਉਹ ਬੀਬੀ ਜੀ ਨੇ ਕਿਤੇ ਬਾਹਰ ਜਾਣਾ ਸੀ, ਉਹਨਾਂ ਨੇ ਅੱਜ ਅਚਾਨਕ ਆਏ ਨੇ ਗੁਰਦੁਆਰਾ ਸਾਹਿਬ। ਉਹ ਪਹਿਲਾਂ ਉਹਨਾਂ ਨੂੰ ਆਣ ਕੇ ਉਹਨਾਂ ਬੇਨਤੀ ਕੀਤੀ ਵੀ ਤੁਸੀਂ ਭਾਈ ਸਾਹਿਬ ਸੈਂਚੀ ਸਾਹਿਬ ਦੇਖ ਲਓ।
ਤੁਸੀਂ ਸੱਦਿਆ ਕਿਉਂ ਨਹੀਂ ਕਿਸੇ ਨੂੰ ਪਹਿਲਾਂ ਜਦੋਂ ਖੋਲਣ ਤੋਂ?
ਵੇਖੋ ਸਰ, ਅਸੀਂ ਲੜਾਈ ਦੇ ਡਰ ਤੋਂ ਕਿਸੇ ਨੂੰ ਨਹੀਂ ਇਹੋ ਜਿਹੀ ਗੱਲਬਾਤ ਕੀਤੀ, ਪਰ ਉਹ ਸਾਡੇ ਗ੍ਰੰਥੀ ਸਾਹਿਬ ਮੇਨ ਨੇ, ਸਾਡੀ ਸੰਗਤ ਨਾਲ ਸੀ, ਸਾਰਿਆਂ ਸਾਹਮਣੇ ਵੀਡੀਓਗ੍ਰਾਫੀ ਹੋਈ ਆ।
ਉਹਦੇ ਵਿੱਚ ਪੂਰੀ ਔਨ ਰਿਕਾਰਡ ਆ ਜੀ, ਕਿਸੇ ਗੱਲ ਦੀ ਕੋਈ ਔਨਤਾਈ ਨਹੀਂ ਹੈਗੀ।
ਸਾਡੇ ਕੋਲ ਪ੍ਰੂਫ ਨੇ ਬਕਾਇਦਾ ਜੀ। ਹਾਂ,
ਇਹ ਜਾਣਬੁੱਝ ਕੇ ਬਦਨਾਮ ਕਰਦੇ ਗੁਰੂ ਘਰ ਨੂੰ ਜੀ।
ਲੜਾਈ ਦਾ ਕਾਰਨ ਕੀ ਲੱਗਦਾ ਤੁਹਾਨੂੰ? ਪਹਿਲੇ ਪਤਾ ਲੜਾਈ ਹੋਣੀ ਹੈ, ਪਹਿਲਾਂ ਬੁਲਾਉਣ ਨਾਲ ਲੜਾਈ ਹੋਣੀ ਹੈ।
ਹਾਂਜੀ, ਵੇਖੋ ਜੀ, ਆਪਸ ਵਿੱਚ ਬੜੀ ਵਾਰ ਬਹਾਲ ਕੇ ਇਹਨਾਂ ਦਾ
ਇਹ ਬੜੀ ਵਾਰੀ ਇਹਨਾਂ ਨੂੰ ਬਿਠਾਇਆ ਜੀ, ਇਹੋ ਵਿਵਾਦ ਤੇ ਇੱਕ ਦੂਜੇ ਦੇ ਇਲਜ਼ਾਮ ਲੱਗ ਰਹੇ ਨੇ, ਉਹਦੇ ਆੜ ਦੇ ਵਿੱਚ ਮੁਲਾਜ਼ਮਾਂ ਨੂੰ ਗਲਤ ਬੋਲਿਆ ਜਾ ਰਿਹਾ ਵਾਰ-ਵਾਰ ਇਸ, ਕਿਉਂਕਿ ਸੁਸਾਇਟੀਆਂ ਦਾ ਮਸਲਾ, ਸੁਸਾਇਟੀਆਂ ਆਪਸ ਵਿੱਚ ਸੁਲਝਦੀਆਂ ਨਹੀਂ।
ਵਿੱਚ ਜੋ ਬੋਲਿਆ ਇਹਨਾਂ ਨੇ ਸਾਨੂੰ ਗਾਲਾਂ ਕੱਢੀਆਂ ਨੇ ਉਸ ਵਿੱਚ, ਜੋ ਮਾੜਾ ਚੰਗਾ ਬੋਲਿਆ ਫਿਰ।
ਹੁਣ ਗੁਰੂ ਪਹਿਲਾਂ ਇਹਨਾਂ ਨੇ ਆਪਣੀ ਮਰਜ਼ੀ ਨਾਲ ਹੀ ਇੱਕ ਦੂਜੇ ਨੂੰ ਸਾਰੀਆਂ ਜਿਹੜੀਆਂ ਪੋਥੀ ਸਾਹਿਬ ਵਿੱਚ ਹੋਰ ਸਮਾਨ ਦਿੱਤਾ ਲਿਆ, ਠੀਕ ਹੈ ਜੀ। ਉਸ ਤੋਂ ਬਾਅਦ ਹੁਣ ਜਦੋਂ ਲੜਾਈ ਵੱਧ ਗਈ ਆ, ਹੁਣ ਉਹ ਕਹਿ ਰਹੇ ਜੀ ਗੁਰੂ ਘਰ ਵੱਲੋਂ ਤੁਸੀਂ, ਅਸੀਂ ਫਿਰ ਵੀ ਬਿਠਾਉਣ ਦੀ ਇਹਨਾਂ ਨੂੰ ਵਾਰ-ਵਾਰ ਕੋਸ਼ਿਸ਼ ਕੀਤੀ ਆ। ਬੀਬੀ ਜੀ ਇਹ ਉਹਨਾਂ ਨੇ ਇਹ ਕਿਹਾ ਵੀ ਤੁਸੀਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੋਂ, ਧਰਮ ਪ੍ਰਚਾਰ ਕਮੇਟੀ ਤੋਂ, ਚਾਹੇ ਕਿਸੇ ਹੋਰ ਮੰਨ ਲਓ ਜਿਨ੍ਹਾਂ ਦੀ ਵੀ ਤੁਸੀਂ ਡਿਊਟੀ ਲਵਾਉਣੀ ਚਾਹੁੰਦੇ ਹੋ, ਲਵਾ ਕੇ ਚੈੱਕ ਕਰ ਸਕਦੇ ਹੋ, ਜੇ ਕੋਈ ਊਣਤਾਈ ਹੋਈ ਮੈਂ ਜ਼ਿੰਮੇਵਾਰ ਹਾਂ। ਤੇ ਅੱਜ ਉਹਨਾਂ ਨੇ ਕਿਹਾ ਸੀ 2 ਦਿਨ ਵਾਸਤੇ ਬਾਹਰ ਜਾਣਾ, ਕੱਲ੍ਹ ਨੂੰ ਤੁਸੀਂ ਇਹ ਨਾ ਕਹੀਓ ਵੀ ਤੁਸੀਂ ਆਪਣੀ ਮਰਜ਼ੀ ਨਾਲ ਅਲਮਾਰੀ ਖੋਲ੍ਹ ਕੇ ਸਫਾਈ ਕੀਤੀ। ਗੁਰਦੁਆਰੇ ਦੇ ਹੈੱਡ ਗ੍ਰੰਥੀ ਸਾਹਿਬਾਨ, ਮੈਂ ਮੌਜੂਦ ਸੀ, ਨਾਲ ਤਿੰਨ ਸੇਵਾਦਾਰ ਸੀ, ਇੱਕ ਭਾਈ ਕੁਲਵੰਤ ਸਿੰਘ ਜੀ, ਇਹ ਜਿਹੜੇ ਸੰਗਤ ਵਾਲੇ ਸੀ, ਇਹ ਨਾਲ ਸੀ। ਉਹਨਾਂ ਨੇ ਆਪਣੀ ਵੀਡੀਓਗ੍ਰਾਫੀ ਦੇ ਵਿੱਚ ਔਨ ਰਿਕਾਰਡ ਤਾਲਾ ਖੋਲ੍ਹ ਕੇ ਵਿਖਾ ਕੇ, 5-7 ਮਿੰਟਾਂ ਦੀ ਵੀਡੀਓ ਬਣੀ ਸਾਡੇ ਕੋਲ ਜਿੰਨੀ ਵੀ ਹੈਗੀ ਆ, ਉਹ ਵਿਖਾ ਕੇ ਉਸ ਤੋਂ ਬਾਅਦ ਉਹਨਾਂ ਜਦੇ ਸਾਡੇ ਸਾਹਮਣੇ ਤਾਲਾ ਲਾ ਕੇ, ਸਾਡੇ ਸਾਹਮਣੇ ਹੀ ਗੁਰਦੁਆਰਾ ਸਾਹਿਬ ਦੇ ਅੰਦਰ ਵੀ CCTV ਕੈਮਰੇ ਲੱਗੇ ਨੇ, ਸਾਡੇ ਨਾਲ ਹੀ ਬਾਹਰ ਆਏ ਨੇ ਉਹ। ਠੀਕ ਹੈ, ਰੋਸ ਇਹੀ ਹੈ ਜੀ, ਇਹ ਸਿਰਫ ਲੜਾਈ ਇਹਨਾਂ ਦੀ ਪੁਰਾਣੀ ਆ ਪੋਥੀਆਂ ਦੀ, ਇੱਕ ਦੂਜੇ ਤੋਂ ਲਈ ਦੀ, ਪੋਥੀ ਸਾਹਿਬ ਜਿਹੜੀਆਂ ਦਿੱਤੀਆਂ ਲਈਆਂ ਨੇ, ਉਹਦੇ 'ਚ ਗੁਰਦੁਆਰਾ ਸਾਹਿਬ 'ਚ ਕੋਈ ਇਹਨਾਂ ਰਿਕਾਰਡ ਨਹੀਂ ਦਿੱਤਾ ਵੀ ਅਸੀਂ ਕਦੋਂ ਦਿੱਤੀਆਂ, ਕਦੋਂ ਜਮ੍ਹਾਂ ਕਰਾਈਆਂ, ਕਦੋਂ ਨਹੀਂ, ਨਾ ਕਿਸੇ ਹੈੱਡ ਗ੍ਰੰਥੀ ਸਾਹਿਬ ਨੂੰ, ਨਾ ਕਿਸੇ ਉਸ ਮੌਕੇ ਦੇ ਪ੍ਰਬੰਧਕ ਨੂੰ।
ਸਰ, ਸੰਗਤਾਂ ਦਾ ਰੋਸ਼ ਕੀ ਹੈਗਾ ਅਸਲ ਦੇ ਵਿੱਚ?
ਠੀਕ ਹੈ ਜੀ। ਹੁਣ ਜਦੋਂ ਲੜਾਈ ਇਹਨਾਂ ਦੀ ਵੱਧ ਗਈ, ਹੁਣ ਸਾਡੇ ਤੇ ਵਾਰ-ਵਾਰ ਅਸੀਂ ਕਹਿੰਦੇ ਹਾਂ ਵੀ ਤੁਸੀਂ ਸੰਗਤ, ਜਿੱਦਣ ਇਹਨਾਂ ਨੇ ਸੁਖਮਨੀ ਸਾਹਿਬ ਦੇ ਪਾਠਾਂ ਦੀ ਲੜੀ ਆਰੰਭ ਕੀਤੀ ਸੀ, ਅਸੀਂ ਕਹੇ ਤੁਸੀਂ ਆਪਸ ਵਿੱਚ ਬੈਠ ਜਾਓ। ਗੁਰਦੁਆਰਾ ਸਾਹਿਬ ਦੇ ਮੁਲਾਜ਼ਮਾਂ ਨੂੰ ਜਾਂ ਗੁਰਦੁਆਰਾ ਸਾਹਿਬ ਨੂੰ ਇਸ ਵਿੱਚ ਫਾਇਦਾ ਹੀ ਹੈ ਜੇ ਸੰਗਤ ਰਲਦੀ ਹੈ, ਪਰ ਇਹ ਆਪਸ ਵਿੱਚ ਇਹਨਾਂ ਦੇ ਮਤਭੇਦ ਇੰਨੇ ਨੇ, ਇਹ ਆਪਸ ਵਿੱਚ ਰਲ ਕੇ ਨਹੀਂ ਬਹਿੰਦੇ। ਉਹਦੇ ਆੜ ਦੇ ਵਿੱਚ ਸਿਰਫ ਸਾਨੂੰ ਵਾਰ-ਵਾਰ ਮੁਲਾਜ਼ਮਾਂ ਨੂੰ ਟਾਰਗੇਟ ਕੀਤਾ ਜਾਂਦਾ। ਇੱਥੇ ਆ ਕੇ ਤੁਸੀਂ ਔਨ ਰਿਕਾਰਡ ਤੁਹਾਡੇ ਕੋਲ ਤੁਸੀਂ ਵੀਡੀਓ ਬਣਾਈ ਆ, ਦੇਖੋ ਸਾਨੂੰ ਕਿੰਨਾ ਮੰਦਾ ਚੰਗਾ ਬੋਲਿਆ, ਗਾਲਾਂ ਤੱਕ ਕੱਢੀਆਂ ਗਈਆਂ ਸਾਨੂੰ।
ਬਹੁਤ ਮਾੜਾ ਚੰਗਾ ਬੋਲੇਗਾ ਦਫ਼ਤਰ ਸਾਨੂੰ ਜੀ ਇਹਨਾਂ।
ਕੀ ਮੰਗ ਕਰਦੇ ਹੋ ਤੁਸੀਂ?
ਅਸੀਂ ਇਹ ਮੰਗ ਕਰਦੇ ਹਾਂ ਸਾਨੂੰ ਇਨਸਾਫ ਮਿਲਣਾ ਚਾਹੀਦਾ। ਗੁਰਦੁਆਰਾ ਸਾਹਿਬ ਦੇ ਵਿੱਚ ਕਹਿੰਦੇ ਨਾ ਮਰਿਆਦਾ ਭੰਗ ਹੁੰਦੀ, ਸਭ ਤੋਂ ਵੱਡੀ ਤਾਂ ਇਹ ਮਰਿਆਦਾ ਭੰਗ ਕਰ ਰਹੇ ਨੇ, ਜਿਨ੍ਹਾਂ ਨੂੰ ਬੋਲਣ ਦਾ ਨਹੀਂ ਪਤਾ, ਆਂਦਿਆਂ ਸਾਰੇ ਗਾਲਾਂ ਕੱਢਦੇ, ਕਦੀ ਹੈੱਡ ਗ੍ਰੰਥੀ ਸਾਹਿਬ ਨੂੰ ਗਾਲ ਕੱਢਤੀ।
ਇਨਸਾਫ ਮਿਲਣਾ ਚਾਹੀਦਾ ਬਿਲਕੁਲ ਜੀ।
ਅੱਜ ਤੁਹਾਡੇ ਸਾਹਮਣੇ ਔਨ ਮੀਡੀਆ ਦੇ ਰਿਕਾਰਡ ਤੁਸੀਂ ਸਾਰੇ ਵੀਰੋ ਰਿਕਾਰਡ ਰੱਖਿਓ ਜਾਂ ਸਾਨੂੰ ਦੇ ਦਿਓ, ਇਹ ਤੋਂ ਕੱਟਣੀ ਨਹੀਂ ਚਾਹੀਦੀ ਇਹ ਚੀਜ਼, ਇਹ ਔਨ ਰਿਕਾਰਡ ਰੱਖੋ ਵੀ ਵਿੱਚ ਗਾਲਾਂ ਆਈਆਂ ਕਿ ਨਹੀਂ ਆਈਆਂ।
ਗੁੱਡ।
ਗਾਲਾਂ ਵਿੱਚ ਆਈਆਂ, ਗ੍ਰੰਥੀ ਸਿੰਘ ਨੂੰ ਗਾਲਾਂ ਕੱਢੀਆਂ ਨੇ ਸਾਨੂੰ, ਮੌਜੂਦਾ ਸਾਨੂੰ ਗਾਲਾਂ ਕੱਢੀਆਂ ਨੇ ਇਹਨਾਂ
ਕੱਢੀਆਂ ਕੱਢੀਆਂ ਗਾਲਾਂ। ਫਿਰ ਇਹਨਾਂ ਨੇ ਕਿਹਾ ਜੀ ਇਹ ਮਸੰਦ ਨੇ, ਕਦੀ ਕੁਛ ਕਹਿੰਦੇ ਕਦੀ ਕੁਛ ਕਹਿੰਦੇ ਨੇ। ਦੱਸੋ ਅਸੀਂ 20 ਸਾਲ ਸਾਨੂੰ ਹੋ ਗਏ ਨੇ ਇੱਥੇ ਆਉਣ, ਅਸੀਂ 20 ਸਾਲਾਂ ਤੋਂ ਕੋਈ 25 32 ਸਾਲ ਹੋ ਗਏ ਭਾਈ ਸਾਹਿਬ ਨੂੰ ਸੇਵਾ ਕਰਦੇ ਹੈੱਡ ਗ੍ਰੰਥੀ ਨੂੰ, ਅੱਜ ਤੱਕ ਪਹਿਲਾਂ ਕਿਉਂ ਨਹੀਂ ਕਦੀ ਇਲਜ਼ਾਮ ਲੱਗਾ ਜੀ? ਕੋਈ ਸਾਬਤ ਕਰਨ ਕੀ ਇਲਜ਼ਾਮ ਸਾਡੇ ਤੇ?
ਸਰ, ਜਦ ਪੁਰਾਣੀ ਲੜਾਈ ਸੀਗੀ, ਪਹਿਲਾਂ ਤਾਂ ਤੁਸੀਂ ਮੀਡੀਆ ਸੱਦ ਕੇ ਇਹ ਵੀ ਦਿਖਾ ਸਕਦੇ ਸੀ ਨਾ ਕਿ ਸਾਡੇ ਨਾਲ ਇਹ ਹੋ ਰਿਹਾ। ਹੁਣ ਇਨਸਾਫ ਦੀ ਮੰਗ ਕਰ ਰਹੇ ਹੋ, ਪਹਿਲਾਂ ਵੀ ਮੰਗ ਕਰ ਸਕਦੇ ਸੀ।
ਭੈਣ ਜੀ ਅਸੀਂ ਤਾਂ ਸੰਗਤ ਨੂੰ, ਅਸੀਂ ਇਸੇ ਕਰਕੇ ਮੀਡੀਆ 'ਚ ਜਾਣਾ ਹੀ ਨਹੀਂ ਚਾਹੁੰਦੇ ਵੀ ਗੁਰੂ ਘਰ ਦਾ ਮਸਲਾ।
ਤੇ ਗੁਰੂ ਘਰ ਦੀ ਬਦਨਾਮੀ ਨਾ ਹੋਵੇ ਜੀ।
ਉਹਨਾਂ ਦਾ ਵੀ
ਅਸੀਂ ਤਾਂ ਪ੍ਰਬੰਧਕ ਆ
ਹਾਂ
ਸੇਮ।
ਜੀ, ਅਸੀਂ ਮੀਡੀਆ ਸੱਦ ਕੇ ਤੇ ਸੰਗਤ ਮੰਨ ਲਓ ਸੰਗਤ ਦੇ ਖਿਲਾਫ ਕਰੀਏ। ਅਸੀਂ ਤਾਂ ਹਰ ਵਾਰੀ ਇਹੋ ਕਹਿੰਦੇ ਵੀ ਤੁਸੀਂ ਆਪਸ ਵਿੱਚ ਆਪਣਾ ਰਾਜੀਨਾਮਾ ਕਰ ਲਓ, ਸਾਡੇ ਤੱਕ ਆਉਣ ਹੀ ਨਾ ਦਿਓ ਗੱਲ, ਅਸੀਂ ਤੁਹਾਡੀ ਸੇਵਾ ਤੁਸੀਂ ਸੁਸਾਇਟੀਆਂ ਰਲ ਕੇ ਕਰੋ, ਅਸੀਂ ਰਾਜੀ ਹਾਂ।
ਪਰ ਪਿਛਲੇ 5-6 ਮਹੀਨਿਆਂ ਤੋਂ ਇਸੇ ਗੁਰਦੁਆਰੇ ਦੇ ਵਿੱਚ ਵਿਵਾਦ ਕਿਉਂ ਛੇੜਦੇ ਨੇ? ਕਦੇ ਮੇਜਰ ਨੂੰ ਲੈ ਕੇ, ਕਦੇ ਹੁਣ ਇਸ ਚੀਜ਼ ਨੂੰ ਲੈ
ਭਾਜੀ
ਸਰ,
ਕੇ।
ਇਸੇ ਕਰਕੇ ਕਿਉਂਕਿ ਆਪਸ ਵਿੱਚ ਇਹਨਾਂ ਦੀ ਜਿਹੜੀ ਉਹ
ਉਹ ਨੇਕ ਸਿੰਘ ਚਲਾ ਗਿਆ ਉਸ ਕਰਕੇ
ਹੂੰ
ਮਤਭੇਦ ਪਏ ਨੇ, ਉਹ ਇੰਨੇ ਜ਼ਿਆਦਾ ਵੱਧ ਗਏ ਨੇ। ਹੁਣ ਪੋਥੀ ਸਾਹਿਬ ਦਾ ਮਸਲਾ ਤਾਂ ਹੀ ਆ ਵੀ ਇਹਨਾਂ ਨੇ ਸਾਡੇ ਤੋਂ ਬਿਨਾਂ ਪੁੱਛੇ ਤਾਂ ਦਿੱਤੀਆਂ ਇੱਕ ਦੂਜੇ ਨੂੰ।
ਹੂੰ
ਅਸੀਂ ਫਿਰ ਵੀ ਕਹਿੰਦੇ ਆ ਵੀ ਚਲੋ ਠੀਕ ਆ, ਅਸੀਂ ਤਾਂ ਵਿੱਚ ਬਹਿੰਦੇ ਆ, ਅਸੀਂ ਵਾਰ-ਵਾਰ ਸਮਝਾਇਆ, ਪਰ ਉਹ ਦੂਜੀ ਜਿਹੜੀ ਸੇਵਾ ਸੁਸਾਇਟੀ ਉਹ ਕਹਿੰਦੀ ਜੀ ਅਸੀਂ ਇਹਨਾਂ ਨੂੰ ਜਵਾਬਦੇਹ ਨਹੀਂ ਆ, ਅਸੀਂ ਗੁਰੂ ਘਰ ਨੂੰ ਆ, ਚਾਹੇ ਤੁਸੀਂ ਧਰਮ ਪ੍ਰਚਾਰ ਸ਼੍ਰੋਮਣੀ ਕਮੇਟੀ ਤੋਂ ਕਿਸੇ ਦੀ ਡਿਊਟੀ ਲਵਾ ਲਓ, ਅਗਰ ਜੇ ਉਹਦੇ ਚ ਊਣਤਾਈ ਹੋਏਗੀ ਮੈਂ ਜ਼ਿੰਮੇਵਾਰ ਹਾਂ।
ਸੋ ਇਹ ਤਸਵੀਰ ਸੀ ਇਹਨਾਂ ਦੀ, ਤੁਸੀਂ ਤਮਾਮ ਗੱਲਬਾਤ ਸੁਣ ਚੁੱਕੇ ਹੋ। ਹੁਣ ਦੇਖਣਾ ਇਹ ਹੋਵੇਗਾ ਕਿ ਮਾਮਲੇ ਦੇ ਵਿੱਚ ਪ੍ਰਸ਼ਾਸਨ ਵੱਲੋਂ ਕੀ ਕਾਰਵਾਈ ਹੁੰਦੀ ਹੈ ਤੇ ਤੁਹਾਡਾ ਕੀ ਕਹਿਣਾ ਕਮੈਂਟ ਸੈਕਸ਼ਨ ਦੇ ਵਿੱਚ ਲਿਖ ਕੇ ਸ਼ੇਅਰ ਕਰੋ ਤੇ ਦੇਖਦੇ ਰਹੋ headlines24. ਕੈਮਰਾ ਪਰਸਨ ਐਂਜੀ ਦੇ ਨਾਲ ਸ਼ਿਵਾਂਗੀ।